ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਸਸਤੇ ਨਾਮ ਤੇ ਲੋਕਾਂ ਦੇ ਨਾਮੀ ਕੰਪਨੀਆਂ ਦੇ ਬ੍ਰਾਂਡਡ ਕੱਪੜੇ ਦੇਣ ਦਾ ਦਾਅਵਾ ਕਰਨ ਵਾਲੇ ਰਾਮਪੁਰਾ ਫੂਲ ਦੇ ਇੱਕ ਦੁਕਾਨਦਾਰ ਖਿਲਾਫ ਪੁਲਿਸ ਵੱਲੋਂ ਕਾਪੀਰਾਈਟ ਐਕਟ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। ਬ੍ਰਾਂਡ ਕੰਪਨੀ ਅਧਿਕਾਰੀਆਂ ਨੇ ਦੱਸਿਆ ਕਿ ਸੂਚਨਾ ਮਿਲੀ ਤੇ ਬਠਿੰਡਾ ਦੇ ਕਸਬਾ ਰਾਮਪੁਰਾ ਫੂਲ ਵਿੱਚ ਵੱਡੀ ਗਿਣਤੀ ਵਿੱਚ ਸਸਤੇ ਬ੍ਰਾਂਡ ਕੱਪੜੇ ਲੈ ਕੇ ਲੋਕਾਂ ਨੂੰ ਵੇਚ ਰਹੇ ਸਨ, ਜਿਸ ਦੇ ਵਿੱਚ ਕੰਪਨੀ ਦੇ ਮਾਰਕੇ ਲਗਾ ਕੇ ਪੈਂਟਾਂ ਤੇ ਹੋਰ ਸਮਾਨ ਵੀ ਸ਼ਾਮਲ ਹੈ। ਇਸ ਸੰਬੰਧੀ ਪੁਲਿਸ ਨੇ ਸੂਚਿਤ ਕੀਤਾ ਗਿਆ। ਉਸ ਦੁਕਾਨਦਾਰ ਵੱਲੋਂ ਉਹਨਾਂ ਦੇ ਨਾਮੀ ਕੰਪਨੀ ਇਸਤੇਮਾਲ ਕਰਕੇ ਕੱਪੜਿਆਂ ਵਿੱਚ ਜਾ ਰਹੇ ਸਨ। ਪੁਲਿਸ ਵੱਲੋਂ ਦੁਕਾਨ ਤੇ ਰੇਡ ਕਰਕੇ ਵੱਡੀ ਗਿਣਤੀ 'ਚ ਵੱਖੋ ਵੱਖ ਕੰਪਨੀਆਂ ਦੇ ਡੁਪਲੀਕੇਟ ਮਾਰਕੇ ਵਾਲੇ ਕੱਪੜੇ ਬਰਾਮਦ ਕੀਤੇ ਗਏ ਹਨ। ਉਹਨਾਂ ਵੱਲੋਂ ਦੁਕਾਨਦਾਰਾਂ ਦੇ ਖਿਲਾਫ ਪੁਲਿਸ ਪਾਸ ਸ਼ਿਕਾਇਤ ਦਰਜ ਕਰਵਾਈ ਗਈ ਹੈ। ਵੱਡੀ ਗਿਣਤੀ ਵਿੱਚ ਦੁਕਾਨ ਵਿੱਚ ਮਾਰੇ ਵਿੱਚ ਲੋਕਾਂ ਹੋਏ ਕੱਪੜੇ ਬਰਾਮਦ ਕੀਤੇ ਗਏ ਹਨ। ਉਧਰ ਇਸ ਸੰਬੰਧੀ ਜਦੋਂ ਬੋਲਦਿਆਂ ਐਸਐਚਓ ਰਾਮਪੁਰਾ ਫੂਲ ਨੇ ਦੱਸਿਆ ਕਿ ਕੰਪਨੀ ਅਧਿਕਾਰੀਆਂ ਨੇ ਸ਼ਿਕਾਇਤ ਦੁਕਾਨਦਾਰ ਦੇ ਖਿਲਾਫ ਕਾਪੀਰਾਈਟ ਐਕਟ ਦੇ ਅਧੀਨ ਮਾਮਲਾ ਦਰਜ ਕੀਤਾ ਗਿਆ ਹੈ। ਇਸ ਸੰਬੰਧੀ ਮਾਲਕ ਵੱਲੋਂ ਗਾਰਮੈਂਟਸ ਕਮਲਜੀਤ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਜੋ ਕੱਪੜੇ ਵੇਚੇ ਜਾ ਰਹੇ ਹਨ, ਉਹ ਲੁਧਿਆਣਾ ਤੇ ਦਿੱਲੀ ਤੋਂ ਲਿਆਂਦੇ ਜਾਂਦੇ ਹਨ। ਉਹਨਾਂ ਵੱਲੋਂ ਕਦੇ ਵੀ ਕੋਈ ਆਪਦੇ ਐਡਵਰਟਾਈਜ਼ਮੈਂਟ ਵਿੱਚ ਕੰਪਨੀ ਦਾ ਨਾਮ ਜ਼ਿਕਰ ਨਹੀਂ ਕੀਤਾ ਜਾਂਦਾ ਤੇ ਨਾ ਹੀ ਉਹਨਾਂ ਨੂੰ ਪਤਾ ਹੈ ਕਿ ਮਾਰਕਾ ਲਾ ਕੇ ਉਹਨਾਂ ਪਾਸੇ ਕੱਪੜੇ ਆ ਰਿਹਾ ਹੈ। ਫਿਲਹਾਲ ਕੰਪਨੀ ਅਧਿਕਾਰੀਆਂ ਵੱਲੋਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਦਾ ਦਾਅਵਾ ਕੀਤੇ ਜਾ ਰਹੇ ਹਨ, ਪਰ ਇਸ ਸੰਬੰਧੀ ਆਪਣਾ ਪੱਖ ਰੱਖੇ ਹੋਏ ਹਨ ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਲੱਗੇ ਹੋਏ ਬੜੇ ਕੱਪੜੇ ਦੇ ਢੇਰ, ਵੱਖੋ ਵੱਖ ਕੰਪਨੀਆਂ ਜਿਵੇਂ ਐਡੀਡਾਸ ਅਤੇ ਹੋਰ ਕੰਪਨੀਆਂ ਦੇ ਵੱਖੋ ਵੱਖ ਕੱਪੜੇ ਨਜ਼ਰ ਆ ਰਹੇ ਹਨ। ਇਹ ਲੈ ਕੇ ਇੱਕ ਸਵਾਲੀਆ ਨਿਸ਼ਾਨ ਪੈਦਾ ਹੋ ਰਿਹਾ ਹੈ, ਕਿਉਂਕਿ ਦੁਕਾਨਦਾਰਾਂ ਵੱਲੋਂ ਸਸਤੇ ਕਹਿ ਕੇ ਇੱਕ ਸੋਸ਼ਲ ਮੀਡੀਆ ਵੀ ਵਰਤੀਆਂ ਜਾਂਦੀਆਂ ਹਨ, ਪਰ ਦੇਖਦੇ ਹਾਂ ਕਿ ਜਦੋਂ ਇਸ ਤਰ੍ਹਾਂ ਦੀਆਂ ਕੰਪਨੀਆਂ ਕਾਰਵਾਈਆਂ ਕਰਦੀਆਂ ਤਾਂ ਇੱਕ ਸ਼ੱਕੀ ਘੇਰੇ ਦੇ ਵਿੱਚ ਨਜ਼ਰ ਆਉਂਦੀਆਂ ਹਨ। ਤਸਵੀਰਾਂ ਵਿੱਚ ਦਿਖਾਇਆ ਜਾ ਰਿਹਾ ਹਨ ਬ੍ਰਾਂਡਡ ਕੰਪਨੀਆਂ ਦੀਆਂ ਪੈਂਟਾਂ ਤੇ ਹੋਰ ਵੱਖੋ ਵੱਖ ਕੱਪੜੇ ਪਏ ਨਜ਼ਰ ਆ ਰਹੇ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਜਾਕਟਾਂ ਵਗੈਰਾ ਵੀ ਪਈਆਂ ਨਜ਼ਰ ਆ ਰਹੀਆਂ ਹਨ, ਜਿੱਥੇ ਕਿ ਐਡੀਡਾਸ ਵਗੈਰਾ ਮਾਰ ਕੇ ਲੱਗੇ ਹੋਏ ਨਜ਼ਰ ਆ ਰਹੇ ਹਨ। ਲੱਗਿਆ ਹੋਇਆ ਵੱਡਾ ਕੱਪੜੇ ਦਾ ਢੇਰ। ਜਦੋਂ ਬੜੇ ਬੜੇ ਸੋਸ਼ਲ ਮੀਡੀਆ ਤੇ ਰੌਲੇ ਪਾਏ ਜਾਂਦੇ ਹਨ ਕਿ ਕੱਪੜੇ ਬ੍ਰਾਂਡਡ ਦਿੱਤੇ ਜਾ ਰਹੇ ਹਨ ਤੇ ਮਾਰ ਕੇ ਲਗਾਏ ਕੀਤੇ ਜਾਂਦੇ ਹਨ। ਇਸ ਸੰਬੰਧੀ ਕੰਪਨੀ ਅਧਿਕਾਰੀਆਂ ਨੇ ਕਾਰਵਾਈ ਕੀਤੀ। ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਕਿ ਇਹ ਮਾਰ ਕੇ ਸਹੀ ਲੱਗੇ ਹੋਏ ਸਨ ਜਾਂ ਕਿਸ ਤਰ੍ਹਾਂ ਦੇ ਹਨ ਜਾਂ ਕਾਪੀਰਾਈਟ ਵਗੈਰਾ ਦੇ ਸਨ, ਕਿਉਂਕਿ ਅਸੀਂ ਦੇਖ ਰਹੇ ਹਾਂ ਵੀ ਸ਼ਹਿਰਾਂ ਦੇ ਵਿੱਚ ਵੱਖੋ ਵੱਖ ਦੁਕਾਨਦਾਰਾਂ ਵੱਲੋਂ ਬੜੇ ਰੌਲੇ ਜ਼ਰੂਰ ਪਾਏ ਜਾਂਦੇ ਹਨ ਕੱਪੜਿਆਂ ਨੂੰ ਲੈ ਕੇ, ਜੋ ਕਿ ਕੱਪੜੇ ਸ਼ੋਰਾਂ ਨੂੰ ਦਿਖਾਏ ਜਾ ਰਹੇ ਹਨ। ਅਤੇ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਇਹ ਸੇਲ ਵਗੈਰਾ ਕੋਈ?
ਸੇਲ ਹੈ ਜੀ।
ਸੇਲ ਲਾਉਣੇ?
ਹਾਂਜੀ।
हाँ जी वीर जी, आपका क्या नाम है?
राधेश्याम यादव।
कहाँ से आए हो?
दिल्ली से।
दिल्ली से आए हो?
हाँ जी।
आपके पास क्या सबूत है भी ये जो फरोला फराली हो रही है?
हाँ जी।
आपके पास पावर है इस फरोला?
बिल्कुल पावर है जी।
अब दिखाओ फिर।
मेरे पास ये कंपनी की पावर अटॉर्नी है, ठीक है, ये रहा मेरा नाम है इस पावर अटॉर्नी में।
हाँ,
बाकी पावर अटॉर्नी आप पूरी पढ़ के देख लो आप।
नहीं, रामपुरा फूल की है आपके पास?
रामपुरा फूल ऑल ओवर इंडिया की है जी।
No no, आपको सुप्रीम कोर्ट के आपको पता मालूम है भी क्या सुप्रीम कोर्ट का क्या है?
all over इंडिया की है मेरे पास। बिल्कुल है, एकदम आपको भी मालूम होना चाहिए सब, मेरे से पूछने से पहले आपको भी मालूम है।
हाँ, नहीं, मेरे को तो मालूम है ना, ऐसे नहीं आप खलारा पा सकते, जो खराब कर रहे हो माल, ऐसे नहीं कर सकते आप।
नहीं, वो मेरे को भी पता है। बिल्कुल बिल्कुल नहीं खा सकते। हाँ सर, मैं ख़राब नहीं कर रहा, मैंने सिर्फ अपना सामान चुकवाया बस।
अच्छा, अपना कर रहे हो।
हाँ जी। क्या
कस्टमर को गाली गलोच देने का परमिशन है?
नहीं,
आपने कस्टमर को बोला, इनको बोला, माल को गाली गलोच की है,
मैं आपके पास कैमरे लग रहे हैं सर, आप बिल्कुल इसको रिकॉर्डिंग चेक कर सकते हो। अगर मैंने किसी को नाम भी लिया हो, किसी को बोला भी हो कुछ भी तो ठीक है।
प्रशासन का कोई ले आया एसडीएम वगैरह, तहसीलदार वगैरह?
बिल्कुल प्रशासन के बंदे बैठे हैं जी, मुलाजिम बैठे हैं पुलिस के।
नहीं, वो तो चलो लोकल पुलिस है ना, आप नहीं, कोई तहसीलदार को, कोई एसडीएम को साथ लिया?
सर एसएसपी साहब को पास गई है ये कंप्लेंट, एसएसपी साहब ने मार्क किया, डीएसपी साहब ने नॉलेज में है, एसएसपी साहब की नॉलेज में है, फिर थानेदार साहब के पास में।
अरे मैं तो मानता हूँ आपको, आप इधर से तहसील से कोई आदमी नहीं लिया, एसडीएम जो तहसीलदार कोई साथ नहीं आया आपके साथ।
तहसील सर जब एसएसपी साहब के
अरे अरे छोड़ो बात,
और हमें कॉपीराइट ट्रेडमार्क में पर्चा दर्ज कराया है, और इससे पहले भी हुई है सर, ऐसा नहीं है कि ये कोई फेक है। ये कल मानसा की हुई है, परसों मानसा की।
अरे रामपुरा फूल की दिखाओ क्या आपके पास
क्या सर ऑल ओवर इंडिया की है मेरे पास ये पावर अटॉर्नी, रामपुरा फूल की एक स्टेट की स्पेशली नहीं होती।
लेके नहीं आए आप?
लेके नहीं, हमारे पास अब पूरी ऑल ओवर इंडिया की है हमारे पास, हम कहीं भी जा सकते हैं और चलते हैं। मैं चेन्नई बैंगलोर भी करता हूँ, मैं कैलकाटा भी करता हूँ, दिल्ली भी करता हूँ।
ठीक है,
ਹਾਂਜੀ ਬਾਈ ਜੀ, ਇੱਕ ਰੇਡ ਕੀਤੀ ਗਈ ਹੈ ਰਾਮਪੁਰਾ ਫੂਲ ਵਿਖੇ, ਕਿ ਕਿਹੜੀ ਕੰਪਨੀ ਦੇ ਆਧਾਰ ਤੇ ਕੀਤੀ ਗਈ ਹੈ ਤੇ ਕੀ ਮਾਤਰਾ ਦੇ ਵਿੱਚ ਮਾਲ ਇੱਥੇ ਕੀ ਮਿਲਿਆ?
ਜੀ। ਸਰ, ਇੱਥੋਂ ਅਸੀਂ ਐਸਐਸਪੀ ਸਾਹਿਬ ਕੋਲ ਗਏ ਸੀ 2 ਤੋਂ 3 ਦਿਨ ਪਹਿਲਾਂ ਜੀ, 30 ਤਰੀਕ ਨੂੰ। ਉਸ ਤੋਂ ਬਾਅਦ ਉਹਨਾਂ ਨੇ ਡਿਪਟੀ ਸਾਹਿਬ ਦੀ ਡਿਊਟੀ ਲਾਈ। ਉਹਨਾਂ ਨੇ ਉਸ ਤੋਂ ਬਾਅਦ ਇੱਕ ਟੀਮ ਬਣਾਈ ਐਸਐਚਓ ਸਾਹਿਬ ਨਾਲ। ਅਸੀਂ ਇੱਥੇ ਰੇਡ ਕੀਤੀ ਹੈ ਬਾਲਾ ਜੀ ਗਾਰਮੈਂਟ ਤੇ। ਉਹਨਾਂ ਦੇ ਓਨਰ ਇੱਥੇ ਦੁਕਾਨਦਾਰ ਸਾਰੇ ਖੜੇ ਆ ਜਿੰਨੇ ਵੀ ਹੈਗੇ ਆ। ਰੇਡ ਕਰਨ ਤੋਂ ਬਾਅਦ, ਚੈੱਕ ਕਰਨ ਤੋਂ ਬਾਅਦ ਇੱਕ ਐਡੀਡਾਸ ਔਰ ਲਿਵਾਈਸ ਦਾ ਭਾਰੀ ਮਾਤਰਾ ਵਿੱਚ ਮਾਲ ਮਿਲਿਆ। ਤੁਸੀਂ ਦੇਖ ਸਕਦੇ ਹੋ, ਸ਼ਾਟ ਲੈ ਸਕਦੇ ਹੋ, ਬਾਕੀ ਤੁਹਾਡੇ ਸਾਹਮਣੇ ਆ, ਬਾਕੀ ਗਿਣਤੀ ਚੱਲ ਰਹੀ ਹੈ।
ਤੁਸੀਂ ਕੋਲ ਆਪਣੇ ਜੋ ਪੇਪਰ ਹੈ, ਡਾਕੂਮੈਂਟ ਹੈ, ਪੂਰੇ ਲੈ ਕੇ ਇੱਥੇ ਜੋ ਪੜਤਾਲ ਕਰਨ ਆਏ ਹੋ, ਤੁਹਾਡੇ ਕੋਲ ਰਾਈਟ ਹੈ ਰੇਡ ਦਾ?
ਬਿਲਕੁਲ ਬਿਲਕੁਲ ਸਰ, ਪੂਰੇ ਲੈ ਕੇ ਆਏ ਆ। ਬਿਲਕੁਲ ਸਰ, ਰਾਈਟ ਹੈਗਾ। ਅਫਸਰਾਂ ਦੀ ਨੌਲੇਜ ਲੈ ਕੇ ਆਏ ਆ, ਉਹਨਾਂ ਨੂੰ ਦਿਖਾ ਕੇ ਆਏ ਆ, ਰਿਟਰਨ 'ਚ ਤੁਰੇ ਹੋਏ ਆ, ਅਫਸਰਾਂ ਦੀ ਨੌਲੇਜ 'ਚ ਲਿਆ ਕੇ ਸਾਰਾ ਕੁਝ ਜੀ।
ਸਰ, ਅੱਜ ਇੱਕ ਰੇਡ ਹੋਈ ਹੈ ਰਾਮਪੁਰਾ ਫੂਲ ਵਿਖੇ, ਕੀ ਮਾਮਲਾ ਸੀ?
ਅੱਜ ਸਾਡੇ ਕੋਲ ਜਿਹੜੇ ਰਾਧੇ ਸ਼ਾਮ ਜਾਦਵ ਅਤੇ ਰਜਿੰਦਰ ਸਿੰਘ ਆ ਜਿਹੜੇ ਐਡੀਡਾਸ ਅਤੇ ਲਿਵਸ ਕੰਪਨੀ ਵੱਲੋਂ ਇਹਨਾਂ ਨੇ ਸ਼੍ਰੀ ਬਾਲਾ ਜੀ ਤੇ ਸਾਡੇ ਪੁਲਿਸ ਪਾਰਟੀ ਦੀ ਹੈਲਪ ਨਾਲ ਰੇਡ ਕੀਤਾ ਹੈ। ਰੇਡ ਕਰਕੇ ਇਹਨਾਂ ਨੇ ਸਾਨੂੰ ਇਹਨਾਂ ਦੇ ਖਿਲਾਫ ਕਾਪੀਰਾਈਟਸ ਐਕਟ ਤਹਿਤ ਪੱਤਰ ਜਾਰੀ ਕੀਤਾ, ਜਿਸ ਤੇ ਅਸੀਂ FIR ਦਰਜ ਕਰ ਰਹੇ ਹਾਂ। ਉਸ ਤੋਂ ਬਾਅਦ ਜਿਹੜੀ ਸਾਡੀ ਪੁਲਿਸ ਟੀਮ ਆ ਤੇ ਇਹ ਆਪਦੀ ਜਿਹੜੀ ਕੰਪਨੀ ਦੇ ਹੈਗੇ ਆਪਦੇ ਮੁਲਾਜ਼ਮ, ਇਹ ਇਹਨਾਂ ਦੀ ਦੁਕਾਨ ਦੀ ਸਰਚ ਕਰ ਰਹੇ ਨੇ, ਜੋ ਕਬਜ਼ੇ ਵਿੱਚ ਲੈਣਗੇ ਉਸ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਸਰ, ਕੀ ਲੱਗਦਾ ਕਿੰਨੇ ਕੁ ਪੀਸਾਂ ਦੀ ਜੋ ਬਰਾਮਦਗੀ ਕੀਤੀ ਜਾ ਸਕਦੀ ਹੈ?
ਅਜੇ ਤਾਂ ਕੁਝ ਨਹੀਂ ਦੱਸ ਸਕਦੇ, ਵੇਖ ਕੇ 2-400 ਤੋਂ ਪੀਸ, 200-400 ਪੀਸ ਹੋ ਸਕਦਾ, 200-250 ਪੀਸ।
ਬਾਈ ਜੀ, ਕੀ ਨਾਮ ਹੈ ਜੀ?
ਬਾਈ ਜੀ, ਮੇਰਾ ਨਾਮ ਹੈ ਬਾਲਾ ਜੀ ਗਾਰਮੈਂਟ ਤੋਂ ਅਮਰਜੀਤ ਸ਼ਰਮਾ ਜੀ।
ਕੀ ਹੋਇਆ ਬਾਈ ਜੀ ਅੱਜ?
ਹੋਣਾ ਤਾਂ ਕੀ ਹੈ ਬਾਈ ਜੀ, ਦੇਖੋ ਜਿਵੇਂ ਹੁਣ ਪੰਜਾਬ ਦੇ ਵਿੱਚ ਵੀਡੀਓ ਪੈ ਰਹੀਆਂ, ਅਸੀਂ ਵੀਡੀਓ ਪਾ ਰਹੇ ਹਾਂ, ਠੀਕ ਹੈ। ਸਾਨੂੰ ਇਸ ਚੀਜ਼ ਬਾਰੇ ਨੌਲੇਜ ਨਹੀਂ ਵੀ ਬ੍ਰਾਂਡ ਦੇ ਕੱਪੜੇ, ਅਸੀਂ ਵੇਚਦੇ ਹਾਂ ਸਸਤਾ ਮਾਲ, 1000 ਦੀਆਂ 6 ਚੀਜ਼ਾਂ। ਜੋ ਇਹਨਾਂ ਨੇ ਆਏ ਆ ਕੰਪਨੀ ਦੇ ਬੰਦੇ, ਇਹਨਾਂ ਨੇ ਆਏ ਸਾਡੇ ਕੋਲੇ ਆ ਕੇ ਇਹਨਾਂ ਨੇ ਕਹਿੰਦਾ ਵੀ ਅਸੀਂ ਕੰਪਨੀ ਕੋਲੋਂ ਰੇਡ ਕਰਨ ਆਏ ਹਾਂ। ਅਸੀਂ ਕਿਹਾ ਸਰ ਕਰੋ, ਕੋਈ ਗੱਲ ਨਹੀਂ, ਜੋ ਤੁਹਾਨੂੰ ਲੱਗਦਾ। ਦੇਖੋ ਅਸੀਂ ਮਾਲ ਸਾਰਾ ਕੋਈ ਅਸੀਂ ਬਣਾਉਂਦੇ ਤਾਂ ਹੈ ਨਹੀਂਗੇ, ਲੁਧਿਆਣੇ ਤੋਂ ਜਾਂ ਦਿੱਲੀ ਤੋਂ ਲੈ ਕੇ ਆ ਰਹੇ ਹਾਂ ਜੀ। ਜੋ ਤੁਹਾਡੇ ਸਾਹਮਣੇ ਪਿਆ, ਤੁਹਾਡੇ ਸਾਹਮਣੇ ਸੱਚਾਈ ਹੈ ਜੀ। ਅਸੀਂ ਇਕੱਲੇ ਨਹੀਂ ਕਰ ਰਹੇ, ਸਾਰਾ ਪੰਜਾਬ ਕੀ ਸਾਰਾ ਇੰਡੀਆ ਹੀ ਵੀਡੀਓ ਪਾ ਰਿਹਾ ਹੈਗਾ, ਆਨਲਾਈਨ ਵੀ ਪੈ ਰਹੀ ਨੇ। ਤੇ ਬਸ ਇੰਨਾ ਕੁ ਸਿਸਟਮ ਹੈ ਜੀ, ਬਾਕੀ ਜੋ ਤੁਹਾਨੂੰ ਲੱਗਦਾ ਸਿਸਟਮ ਤੁਹਾਡੇ ਸਾਹਮਣੇ ਹੀ।
ਕੀ ਕਾਰਵਾਈ ਹੋਈ ਹੈ?
ਕਾਰਵਾਈ ਤਾਂ ਇਹ ਕਹਿੰਦੇ ਨੇ ਵੀ ਤੁਹਾਡੇ ਤੇ ਜੀ ਅਸੀਂ ਮਾਲ ਜਿਹੜਾ ਬਰਾਮਦ ਹੋਇਆ ਉਹ ਲੈ ਕੇ ਜਾਵਾਂਗੇ, ਤੁਹਾਡੇ ਤੇ ਪਰਚਾ ਦੇਣਾ ਜੀ। ਮੈਂ ਕਿਹਾ ਸਰ ਸਾਨੂੰ ਇਸ ਬਾਰੇ ਕੋਈ ਨੌਲੇਜ ਨਹੀਂ, ਅਸੀਂ ਸ਼ਰੀਫ ਬੰਦੇ ਆ, ਦੁਕਾਨਦਾਰ ਬੰਦੇ ਆ, ਸਰਕਾਰ ਨੂੰ ਟੈਕਸ ਦੇਣ ਵਾਲੇ ਬੰਦੇ ਆ, ਵੀ ਸਾਡੇ ਤੇ ਜੇ ਪਰਚਾ ਹੋ ਰਿਹਾ ਤਾਂ ਤੁਹਾਨੂੰ ਦੇ ਦਿਓ, ਸਾਨੂੰ ਕੋਈ ਦਿੱਕਤ ਨਹੀਂ ਜੀ, ਕਿਉਂਕਿ ਅਸੀਂ ਜਿੰਨਾ ਵੀ ਮਾਲ ਲੈ ਕੇ ਰਹੇ ਹਾਂ ਟੈਕਸ ਦੇ ਕੇ ਲੈ ਕੇ ਆ ਰਹੇ ਹਾਂ। ਸਾਨੂੰ ਇਸ ਚੀਜ਼ ਬਾਰੇ ਨੌਲੇਜ ਨਹੀਂ। ਹੁਣ ਆਹ ਟੀ-ਸ਼ਰਟਾਂ ਅਸੀਂ 1000 ਦੀਆਂ 6 ਵੇਚਦੇ ਹਾਂ, ਹੁਣ ਇਹ 'ਚ ਅਸੀਂ 4000 ਵਾਲੀ ਚੀਜ਼ ਕਿੱਥੋਂ ਵੇਚ ਦਾਂਗੇ? ਨਾ ਅਸੀਂ ਕਦੇ ਕਿਹਾ ਵੀਡੀਓ 'ਚ।
ਜੋ ਕੰਪਨੀ ਰੇਡ ਕਰਨ ਕੰਪਨੀ ਦੇ ਬੰਦੇ ਆ, ਉਹਨਾਂ ਨੇ ਕੋਈ ਤੁਹਾਡੇ ਨਾਲ ਗਲਤ ਸ਼ਬਦਾਵਲੀ ਵਰਤੀ ਹੈ ਜਾਂ ਕੋਆਪਰੇਟ ਕੀਤਾ?
ਨਹੀਂ, ਗਲਤ ਨਹੀਂ ਉਹਨਾਂ ਨੇ ਤਾਂ ਨਹੀਂ, ਕੁਝ ਨਹੀਂ ਕਿਹਾ ਉਹਨਾਂ ਨੇ ਵੀਰੇ। ਉਹ ਕਹਿੰਦੇ ਵੀ ਅਸੀਂ ਕੰਪਨੀ ਕੰਨੀਓਂ ਆਏ ਆ, ਅਸੀਂ ਰੇਡ ਕਰਨੀ ਹੈ, ਸਾਡਾ ਬ੍ਰਾਂਡ ਜੋ ਵੀ ਉਹਨਾਂ ਦਾ ਲਵਾਈਸ ਜੋ ਵੀ ਹੈ ਉਹਨਾਂ ਨੇ ਚੈੱਕ ਕੀਤਾ। ਦੇਖੋ ਹੁਣ ਤੁਸੀਂ ਵੀ ਇੰਨੇ ਸਿਆਣੇ ਹੋ, ਪੱਤਰਕਾਰ ਹੋ, ਤੇ ਜਿਹੜੇ ਹੁਣ ਵੱਡੇ ਅਫਸਰ ਦੇਖ ਰਹੇ ਉਹਨਾਂ ਨੂੰ ਵੀ ਪਤਾ ਵੀ ਜਿਹੜੀ ਚੀਜ਼ 4000 ਰੁਪਏ ਦੀ ਹੈ ਉਹ 150 ਚ ਕਿਵੇਂ ਮਿਲ ਜੂਗੀ ਜੀ। ਉਹ ਹੁਣ ਜਿਹੜੇ ਬੰਦੇ ਦਿਹਾੜੀ ਕਰਦੇ ਆ ਵੀਰੇ 500 ਰੁਪਏ ਦੇ, ਉਹ ਕੱਪੜੇ 4000 ਵਾਲੀ ਚੀਜ਼ ਲੈ ਕੇ ਪਾ ਲੈਣਗੇ? ਦੱਸੋ, ਅਸੀਂ ਨਹੀਂ ਵੇਚਾਂਗੇ ਤਾਂ ਹੋਰ ਬੰਦੇ ਵੀ ਵੇਚਣਗੇ। ਜਿਹੜਾ ਬੰਦਾ 500 ਰੁਪਏ ਕਮਾਉਂਦਾ, ਬਾਈ ਜੀ ਮੇਰੀ ਗੱਲ ਸੁਣੋ, ਤੁਸੀਂ ਰੇਡ ਕਰਨੀ ਕਰੋ ਤੁਸੀਂ, ਸਾਨੂੰ ਕੋਈ ਦਿੱਕਤ ਨਹੀਂ ਗੀ, ਸਾਡੇ ਤੇ ਪਰਚਾ ਕਰਨਾ ਕਰੋ, ਸਾਨੂੰ ਕੋਈ ਦਿੱਕਤ ਨਹੀਂ ਗੀ, ਪਰ ਅਸੀਂ ਕਰ ਰਹੇ ਹਾਂ ਮਜ਼ਦੂਰੀ, ਸਾਡੇ ਕੋਲੇ ਸੇਲ ਦਾ ਕੰਮ ਹੈ, ਬੰਦੇ ਸਾਡੇ ਕੋਲ ਲੱਗੇ ਹੋਏ ਆ 15-20, ਸਾਰੇ ਸੇਲ ਦਾ ਕੰਮ ਕਰਦੇ, ਕਮਿਸ਼ਨ ਤੇ ਕੰਮ ਕਰਦੇ ਮੁੰਡੇ। ਅਸੀਂ ਇਕੱਲੇ ਨਹੀਂ ਵੇਚ ਰਹੇ, ਸਾਰਾ ਪੰਜਾਬ ਕੀ ਸਾਰਾ ਇੰਡੀਆ ਹੀ ਵੇਚ ਰਿਹਾ ਹੈਗਾ।
ਤੁਹਾਨੂੰ ਲੱਗਦਾ ਵੀ ਜਿਹੜਾ ਬ੍ਰਾਂਡ ਦੀ ਆਪਾਂ ਕਾਪੀ ਵੇਚਦੇ ਹਾਂ ਉਹ ਵੇਚਣੀ ਜਾਇਜ਼ ਹੈ ਜਾਂ ਨਜਾਇਜ਼ ਹੈ?
ਵੀਰੇ ਸਾਨੂੰ ਇਸ ਚੀਜ਼ ਬਾਰੇ ਪਹਿਲਾਂ ਦੇਖੋ ਨੌਲੇਜ ਨਹੀਂ ਸੀਗੀ, ਹੁਣ ਸਾਨੂੰ ਨੌਲੇਜ ਆ ਗਈ, ਹੁਣ ਅਸੀਂ ਉਹ ਚੀਜ਼ਾਂ ਨਹੀਂ ਵੇਚਦੇ, ਅਸੀਂ ਹੋਰ ਲੈ ਕੇ ਵੇਚ ਦਾਂਗੇ। ਅਸੀਂ ਤਾਂ ਕੱਪੜੇ ਹੀ ਵੇਚਣਾ ਨਾ, ਅਸੀਂ ਤਾਂ ਲੋਕਾਂ ਨੂੰ ਕੱਪੜਾ ਪਾਉਣਾ। ਅਸੀਂ ਨਾ ਕਦੇ ਕਹਿਣਾ ਵੀ ਆ ਪਿਊਮਾ ਦੀ ਆ ਸ਼ੁਮਾ ਦੀ, ਨਾ ਅਸੀਂ ਕਦੇ ਕਿਸੇ ਵੀਡੀਓ 'ਚ ਕਿਹਾਗਾ। ਮੇਰਾ ਔਨ ਰਿਕਾਰਡ ਵੀਡੀਓ ਚੈੱਕ ਕਰ ਲਿਓ, ਇੰਸਟਾਗ੍ਰਾਮ ਤੇ ਮੇਰਾ ਅਕਾਊਂਟ ਬਣਿਆ, ਚੈੱਕ ਕਰ ਲਓ। ਜੇ ਕੋਈ ਉਹਦੇ 'ਚ ਤੁਹਾਨੂੰ ਲੱਗਿਆ ਹੋਇਆ ਵੀ ਭਾਈ ਇਹ ਬੰਦਾ ਕਹਿ ਕੇ ਵੇਚਦਾ ਵੀ ਐਡੀਦਾਸ ਦੀ ਚੀਜ਼ ਆ ਜੀ 2000 ਵਾਲੀ ਮੈਂ 700 ਦੀ ਦੇ ਰਿਹਾ, ਜੋ ਤੁਹਾਨੂੰ ਆ ਦੇਖੋ ਵੀਡੀਓ ਪਤਾ ਨਹੀਂ ਕਿੱਥੋਂ ਤੱਕ ਜਾਊਗੀ, ਸਾਡੇ ਤੇ ਕਾਰਵਾਈ ਕਰ ਦਿਓ। ਅਸੀਂ ਅੱਜ ਤੱਕ ਕਦੇ ਵੀ ਵੀਡੀਓ ਦੇ ਵਿੱਚ ਇਹ ਨਹੀਂ ਬੋਲਿਆ ਵੀ ਅਸੀਂ ਬ੍ਰਾਂਡ ਦੇ ਕੱਪੜੇ, ਨਾ ਅਸੀਂ ਬ੍ਰਾਂਡ ਵੇਚਦੇ ਹਾਂ। ਅਸੀਂ ਚੱਕਦੇ ਹਾਂ ਵੀਰੇ ਲਾਟ, ਜਿਹੜਾ ਕੋਈ 2 ਸਾਲ ਪੁਰਾਣਾ 3 ਸਾਲ ਪੁਰਾਣਾ ਮਾਲ ਪਿਆ ਹੁੰਦਾ ਫੈਕਟਰੀ ਸੀ, ਉਹ ਚੱਕ ਕੇ ਲਿਆਉਣੇ ਆ। ਆ ਟੇਬਲਾਂ ਤੋਂ ਤੁਹਾਨੂੰ ਆਈਡੀਆ ਹੋ ਜੂ ਵੀਰੇ, ਇੱਧਰ ਮਾਰ ਦਿਓ ਕਿਹੜਾ ਕੈਮਰਾ ਆ, ਠੀਕ ਆ, ਤੇ ਇੱਥੋਂ ਤੁਹਾਨੂੰ ਪਤਾ ਲੱਗ ਜੂਗਾ ਵੀ ਇਹ ਜਿਹੜੇ ਸ਼ੋਰੂਮਾਂ ਦਾ ਮਾਲ ਕਿਵੇਂ ਹੁੰਦਾਗਾ ਤੇ ਇਹ ਮਾਲ ਕਿਵੇਂ ਹੁੰਦਾ।
ਉਹ ਬਾਈ ਬਾਅਦ ਚ ਤੁਸੀਂ ਪਹਿਲਾਂ ਆਪਦਾ ਜਵਾਬ।
ਬਾਕੀ ਤੁਹਾਡੇ ਸਾਹਮਣੇ ਆ ਬਾਈ, ਬਸ ਇੰਨੇ ਕੀ। ਸਤਿ ਸ਼੍ਰੀ ਅਕਾਲ ਜੀ।